ਲਾਈਟਾਂ ਵੀ ਸਾਫ਼ ਕਰਦੇ ਨੇ, ਸਾਰੀਆਂ ਲਾਈਟਾਂ ਵੀ ਮਿਲਦੀਆਂ ਇਹਨਾਂ ਤੋਂ। ਆਹ ਦੇਖੋ, ਆਹ ਦੇਖੋ ਕਿੰਨੀ ਪੀਲੀ ਲਾਈਟ ਹੋਈ ਹੋਈ ਆ। ਦੇਖੋ ਹੁਣ ਆਪਾਂ ਗੱਡੀ।
बढ़िया बढ़िया ਵੀਰੇ।
ਅੱਛਾ, ਆਪਣਾ ਕੰਮ ਕੀ ਹੈ ਉਰੇ?
अपना लाइट रिपेयर होती है पुरानी।
ਅੱਛਾ,
बम्पर मिलती है, लाइट मिलती है, बैक लाइट मिलती है, साइड गिलास मिलती है, साइड गिलास रिपेयर होती है।
ਕੋਈ ਵੀ ਗੱਡੀ ਹੋਵੇ, ਹਰੇਕ ਗੱਡੀ ਦੀ ਲਾਈਟ ਆ ਉਰੇ, ਨਾਲੇ ਓਰੀਜਨਲ ਲਾਈਟ ਆ ਸਾਰੀ। ਸਾਰੀਆਂ ਜਿਵੇਂ ਆਪਾਂ ਨਵੀਂ ਪਾਉਣ ਚਲੇ ਜਾਂਦੇ ਆ, ਨਵੀਂ ਕਈ ਪੰਜ ਪੰਜ ਹਜ਼ਾਰ ਦੀ ਵੀ ਆ ਨਵੀਂ ਗੱਡੀਆਂ ਦੀ ਲਾਈਟ। ਇੱਥੋਂ ਤੁਹਾਨੂੰ ਅੱਧ ਨੇ ਚੱਕ ਦੇਣਾ ਹੁਣ ਇਹਨੇ, ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆ ਰਹੇ ਹਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਲਈ। ਆਹ ਦੇਖੋ, ਆਪਾਂ ਖੜੇ ਆ ਰਾਇਲ ਮੋਟਰ। ਇੱਥੇ ਹਰ ਪ੍ਰਕਾਰ ਦੀ ਲਾਈਟਾਂ ਮਿਲਦੀਆਂ ਨੇ। ਆਹ ਦੇਖੋ, ਕੋਈ ਵੀ ਗੱਡੀ ਹੋਵੇ, ਹਰੇਕ ਗੱਡੀ ਦੀ ਲਾਈਟ ਆ ਉਰੇ, ਨਾਲੇ ਓਰੀਜਨਲ ਲਾਈਟ ਆ ਸਾਰੀ। ਸਾਰੀਆਂ ਓਰੀਜਨਲ ਲਾਈਟਾਂ ਨੇ, ਹੈ ਸੈਕਿੰਡ ਹੈਂਡ ਹੈ, ਓਰੀਜਨਲ ਸਾਰੀਆਂ। ਜਿਵੇਂ ਆਪਾਂ ਨਵੀਂ ਪਾਉਣ ਚਲੇ ਜਾਂਦੇ ਆ, ਨਵੀਂ ਕਈ ਪੰਜ ਪੰਜ ਹਜ਼ਾਰ ਦੀ ਵੀ ਆ ਨਵੀਂ ਗੱਡੀਆਂ ਦੀ ਲਾਈਟ। ਇੱਥੋਂ ਤੁਹਾਨੂੰ ਅੱਧ ਰੇਟ ਤੇ ਮਿਲ ਜੂ, ਹੈ ਓਰੀਜਨਲ ਆ ਸਾਰੀ। ਜਿਵੇਂ ਗੱਡੀਆਂ ਉਹ ਹੋ ਜਾਂਦੀਆਂ ਨੇ, ਇੰਸ਼ੋਰ ਲੈਣੀ ਹੁੰਦੀ ਆ, ਮਾੜਾ ਮੋਟਾ ਨੱਕਾ ਟੁੱਟਿਆ ਹੁੰਦਾ, ਉਹ ਰਿਪੇਅਰ ਹੋ ਜਾਂਦਾ ਹੁੰਦਾ, ਉਹ ਕੋਈ ਐਡਾ ਮੈਟਰ ਨਹੀਂ। ਨਾਲੇ ਸਾਈਡ ਗਲਾਸ ਵੀ ਮਿਲ ਜਾਂਦੇ ਨੇ ਓਰੀਜਨਲ, ਸਾਰੇ ਓਰੀਜਨਲ ਸਾਈਡ ਗਲਾਸ ਨੇ ਸਾਰੀਆਂ ਗੱਡੀਆਂ ਦੇ। ਆਹ ਦੇਖੋ ਲਾਈਟ, ਪ੍ਰੋਜੈਕਟਰ ਵਾਲੀ ਲਾਈਟ ਪਈ, ਇਹ ਘੱਟੋ ਘੱਟ ਦਸ ਹਜ਼ਾਰ ਦੀ ਲਾਈਟ ਹੋਣੀ ਔਰ ਅੱਧ ਮੁੱਲ ਤੇ ਮਿਲ ਜੂਗੀ ਸਾਰੀ ਲਾਈਟ ਇਹ। ਆਹ ਬੈਕ ਲਾਈਟਾਂ ਵੀ ਪਈਆਂ ਨੇ ਹਰੇਕ ਗੱਡੀ ਦੀਆਂ। ਆਹ ਦੇਖੋ, ਹਰੇਕ ਗੱਡੀ ਦੀ ਬੈਕ ਲਾਈਟ ਪਈ ਆ। ਸਵਿਫਟ ਨਵਾਂ ਮਾਡਲ, ਆਲਟੋ, ਬਰੀਜਾ, ਹਰੇਕ ਗੱਡੀ ਦੀ ਲਾਈਟ ਪਈ ਹੈ। ਕੋਈ ਨਹੀਂ ਇਹੋ ਜਿਹੀ ਗੱਡੀ ਦੀ ਲਾਈਟ ਜਿਹੜੀ ਨਹੀਂ ਪਈ ਹੋਵੇ। ਤੇ ਰਿਪੇਅਰ ਵੀ ਹੋ ਜਾਂਦੇ ਨੇ ਸ਼ੀਸ਼ੇ। ਹੁਣ ਜਿਵੇਂ ਉਹ ਸਾਈਡ ਗਲਾਸ ਨੇ, ਸਾਈਡ ਗਲਾਸ ਜਿਵੇਂ ਅੰਦਰੋਂ ਬਟਨ ਤੋਂ ਚੱਲਦਾ ਨਹੀਂਗਾ, ਉਹ ਵੀ ਰਿਪੇਅਰ ਕਰ ਦਿੰਦਾ ਮੁੰਡਾ ਇਹ। ਦੱਸਾਂਗੇ ਤੁਹਾਨੂੰ ਸਾਰੀਆਂ ਲਾਈਟਾਂ ਬਾਰੇ, ਕੀ ਕੀ ਵੀਰ ਉਰੇ ਕੰਮ ਕਰਦਾ ਏ। ਆਪਾਂ ਵੀਰ ਨਾਲ ਮਿਲਾਵਾਂਗੇ ਤੁਹਾਨੂੰ। ਕੀ ਹਾਲ ਹੈ ਵੀਰੇ? ਸਤਿ ਸ੍ਰੀ ਅਕਾਲ ਜੀ।
बढ़िया वीरे बढ़िया, ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ? ਹੋਰ ਕੀ ਹਾਲ ਹੈ?
बहुत बढ़िया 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 ਵੀਰੇ।
ਅੱਛਾ, ਆਪਣਾ ਕੰਮ ਕੀ ਹੈ ਉਰੇ?
अपना लाइट रिपेयर होती है पुरानी।
ਅੱਛਾ
बम्पर मिलती है, लाइट मिलती है, बैक लाइट मिलती है, साइड गिलास मिलती है, साइड गिलास रिपेयर होती है।
ਅੱਛਾ, ਸਾਈਡ ਗਲਾਸ ਰਿਪੇਅਰ ਵੀ ਕਰ ਦਿੰਦੇ ਹੋ?
हाँ जी, हाँ जी,
ਜਿਵੇਂ ਅੰਦਰੋਂ ਉਹ ਚੱਲਦਾ ਨਹੀਂ ਬਟਨ ਤੋਂ, ਉਹ ਵੀ ਲੋਟ ਹੋ ਜਾਂਦਾ?
हाँ जी, जैसे मोटर खराब हो जाए या किसी पार्ट टूट जाए, वो पार्ट भी मिलती है अपने पास।
ਅੱਛਾ, ਸਾਰਾ ਕੁਝ ਹੋ ਜਾਂਦਾ।
साइड गिलास का जितनी भी पार्ट होती है, वो अगर टूट जाए तो वो अगर रिपेयर करवाना चाहे तो रिपेयर हो जाएगा, चेंज करवाना चाहे चेंज हो जाएगी।
ਅੱਛਾ ਅੱਛਾ, ਆਹ ਆਹ ਦੇਖੋ, ਆ ਆਹ ਸਾਈਡ ਗਲਾਸ ਪਏ ਨੇ, ਆਹ ਸਾਰੀਆਂ ਗੱਡੀਆਂ ਦੇ ਸਾਰੀਆਂ ਗੱਡੀਆਂ ਦੇ ਸਾਈਡ ਗਲਾਸ ਪਏ ਨੇ ਵੀਰੇ ਕੋਲ। ਜੇ ਇਹ ਖਰਾਬ ਵੀ ਹੋ ਜਾਵੇ, ਇਹਦੀ ਰਿਪੇਅਰ ਹੋ ਜਾਂਦੀ ਹੈ। ਜਿਵੇਂ ਉੱਪਰ ਵਾਲਾ ਕਵਰ ਵੀ ਗਿਰ ਜਾਂਦਾ, ਉਹ ਵੀ ਮਿਲ ਜੂਗਾ ਵੀਰੇ ਤੋਂ। ਜਿਵੇਂ ਵਿੱਚ ਵਾਲੀ ਟਿੱਕੀ ਹੁੰਦੀ ਆ, ਉਹ ਵੀ ਮਿਲ ਜੂ, ਹਨਾ?
सभी मिल जाएगी, इंडिकेटर मिल जाएगी, टिक्की मिल जाएगी, कवर मिल जाएगी, ब्रैकेट मिल जाएगी।
ਅੱਛਾ, ਇੰਡੀਕੇਟਰ ਵੀ। ਅੱਛਾ, ਹਰੇਕ ਗੱਡੀ ਦੀ ਬੈਕ ਲਾਈਟ ਵੀ ਮਿਲ ਜੂਗੀ?
हाँ जी हाँ जी, हर एक गड्डी की बैक लाइट मिल जाएगी, आधे रेट में मिलेगी।
ਅੱਛਾ, ਅੱਧੇ ਰੇਟ ਤੇ।
उस हाँ जी, उसके बाद
ਜਿਵੇਂ ਹੁਣ ਕਈ ਗੱਡੀਆਂ ਦੇ ਸਿੰਪਲ ਲਾਈਟਾਂ ਪਾਈਆਂ ਹੁੰਦੀਆਂ, ਜੇ ਕਿਸੇ ਨੇ ਪ੍ਰੋਜੈਕਟਰ ਵਾਲੀ ਪਾਉਣੀ ਹੋਵੇ, ਉਹ ਮਿਲ ਜੂ?
हाँ जी हाँ जी मिल जाएगी।
ਅੱਛਾ, ਟੌਪ ਮਾਡਲ ਵਾਲੀ ਹੈ ਨਾ?
हाँ जी हाँ जी हाँ जी मिल जाएगी।
ਠੀਕ ਆ।
उसके बाद बैक लाइट होती है अपने पास, हेडलाइट होती है पुरानी अपने पास, ठीक है।
ਅੱਛਾ, ਹੈੱਡਲਾਈਟ ਵੀ ਹੁੰਦੀ ਹੈ, ਬੈਕ ਲਾਈਟ ਵੀ ਹੁੰਦੀ ਹੈ।
बैक लाइट भी होती है, साइड गिलास भी होती है, साइड गिलास रिपेयर भी होती है, हेडलाइट भी रिपेयर होती है, हेडलाइट साफ भी होती है।
ਅੱਛਾ, ਜੇ ਬੰਪਰ ਜਿਵੇਂ ਤਿੜ ਜਾਂਦਾ ਗੱਡੀਆਂ ਦਾ, ਉਹ ਰਿਪੇਅਰ ਹੋ ਜਾਂਦਾ ਆਪਣੇ ਕੋਲ?
हाँ जी, वो भी रिपेयर हो जाती है।
ਅੱਛਾ, ਉਹ ਵੀ ਰਿਪੇਅਰ ਹੋ ਜਾਊਗਾ, ਠੀਕ ਹੈ।
हाँ जी हाँ जी, पता भी नहीं चलेगी रिपेयर कहाँ से हुई है।
ਤੇ ਇੱਕ ਮੈਨੂੰ ਹੋਰ ਦੱਸੋ, ਜਿਵੇਂ ਗੱਡੀਆਂ ਹੁੰਦੀਆਂ ਤੇ ਗੱਡੀਆਂ ਦੀਆਂ ਲਾਈਟਾਂ ਪੀਲੀਆਂ ਹੋ ਜਾਂਦੀਆਂ ਨੇ, ਉਹ ਸਾਫ਼ ਕਰ ਦਿੰਦੇ ਹੋ ਤੁਸੀਂ?
बिल्कुल नमी जैसी नहीं। हाँ जी हाँ जी, बिल्कुल नमी जैसी निकल जाती है।
ਅੱਛਾ, ਉਹ ਵੀ ਸਾਫ਼ ਹੋ ਜਾਣਗੀਆਂ, ਜਮਾਂ ਹੀ ਨਵੀਆਂ ਨਿਕਲੇ ਆਉਣਗੀਆਂ।
हाँ जी हाँ जी, वो भी साफ हो, बिल्कुल जमे नमी हो जाएगी जी।
ਆਪਾਂ ਉਹ ਵੀ ਦਿਖਾਵਾਂਗੇ ਕਿਸੇ ਦਿਨ ਨਾਲ ਜੋੜ ਕੇ ਵੀਡੀਓ ਵੀ ਲਾਈਟ ਕਿੰਨੀ ਪੀਲੀ ਆ ਤੇ ਸਾਫ਼ ਹੁੰਦੀ, ਠੀਕ ਆ।
ठीक, ओके।
ਆਹ ਦੇਖੋ, ਜਿਵੇਂ ਬੰਪਰ ਤੜ ਜਾਂਦਾ, ਉਹ ਵੀ ਵੈਲਡ ਹੋ ਜਾਂਦਾ ਉਰੇ। ਆਹ ਦੇਖੋ, ਪਿੱਛੋਂ ਵੀ ਪਤਾ ਨਹੀਂ ਲੱਗਣਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਬੰਪਰ ਤੜ ਜਾਂਦੇ ਨੇ, ਟੁੱਟ ਜਾਂਦੇ ਨੇ ਗੱਡੀਆਂ ਦੇ, ਉਹ ਵੀ ਰਿਪੇਅਰ ਹੁੰਦੇ ਨੇ ਉਰੇ। ਹੁਣ ਆਹ ਬੰਪਰ ਦੇਖੋ, ਰਿਪੇਅਰ ਕਰਿਆ ਬੰਪਰ, ਬਸ ਇੰਨੀ ਕੁ ਲਾਈਨ ਦਿਖਣੀ ਹੈ ਇਹਦੇ 'ਚ। ਇੱਥੇ ਆਪਾਂ ਟੇਪ ਵੀ ਲਵਾ ਸਕਦੇ ਆ। ਇਹ ਤੋਂ ਵੱਧ ਨਾਲੇ ਹੋਰ ਵੀ ਤਿੜੂਗਾ ਨਹੀਂ ਜਿੱਥੋਂ ਵੈਲਡਿੰਗ ਹੋ ਗਿਆ ਹੈ। ਦੇਖੋ, ਇਹ ਲਾਈਟਾਂ ਵੀ ਸਾਫ਼ ਕਰਦੇ ਨੇ, ਸਾਰੀਆਂ ਲਾਈਟਾਂ ਵੀ ਮਿਲਦੀਆਂ ਇਹਨਾਂ ਤੋਂ। ਆਹ ਦੇਖੋ, ਆਹ ਦੇਖੋ ਕਿੰਨੀ ਪੀਲੀ ਲਾਈਟ ਹੋਈ ਹੋਈ ਆ। ਦੇਖੋ, ਹੁਣ ਆਪਾਂ ਗੱਡੀਆਂ ਕਈਆਂ ਦੀਆਂ ਚੱਲਦੀਆਂ ਨਹੀਂ ਹੈਗੀਆਂ, ਉਹ ਖੜੀ ਖੜੀ ਲਾਈਟ ਪੀਲੀ ਹੋ ਜਾਂਦੀ ਹੈ ਗੱਡੀਆਂ ਦੀ। ਆਪਾਂ ਕਹਿੰਦੇ ਆ ਵੀ ਨਵੀਂ ਪਊਗੀ, ਨਵੀਂ ਨਹੀਂ, ਇਹ ਵੀ ਇਹਦਾ ਹੱਲ ਹੈਗਾ ਏ। ਇਹ ਸਾਫ਼ ਕਰ ਦਿੰਦੇ ਨੇ ਲਾਈਟਾਂ, ਜਮਾਂ ਹੀ ਨਵੀਂ ਕੱਢ ਦੇਣੀ ਹੈ ਇਹਨਾਂ ਨੇ। ਆਹ ਦੇਖੋ, ਆਹ ਲਾਈਟ ਤੁਹਾਨੂੰ ਦਿਖਾਉਣਾ, ਪੀਲੀ ਪਈ ਹੈ ਜਮਾਂ ਹੀ। ਆ ਦੇਖੋ ਹੁਣ, ਆਹ ਦੇਖੋ, ਆਹ ਲੱਗੇ ਹੋਏ ਨੇ ਦੋ ਲਾਈਟਾਂ ਕਰਨ, ਇਹ ਵੀ ਇਹੀ ਹਾਲ ਸੀਗਾ ਇਹਨਾਂ ਦਾ ਵੀ, ਨਵੀਆਂ ਬਣ ਜਾਣੀਆਂ ਇਹਨਾਂ ਜਮਾਂ ਹੀ। ਹਰੇਕ ਤਰ੍ਹਾਂ ਦੀ ਲਾਈਟ ਮਿਲ ਜੂ ਇਹਨਾਂ ਕੋਲ ਓਰੀਜਨਲ। ਨਾਲੇ ਤੁਹਾਨੂੰ ਸਾਰਾ ਐਡਰੈਸ ਇਹਨਾਂ ਦਾ ਦੱਸਾਂਗੇ ਕਿੱਥੇ ਆ ਇਹ। ਨਵੀਂ ਪਾਉਣ ਦੀ ਲੋੜ ਨਹੀਂ ਲੋੜ। ਆ ਦੇਖੋ, ਆਹ ਨੋਵਾ ਦੀ ਲਾਈਟ ਆ, ਕਿੰਨੀ ਪੀਲੀ ਪਈ ਆ ਦੇਖੋ। ਘਸਾ ਘਸਾ ਕੀ ਮਾਰਨਾ ਪੈਂਦਾ ਇਹਦੇ ਤੇ? ਰੇਗ ਮਾਰ, ਰੇਗ ਮਾਰ ਮਾਰ ਕੇ ਬਹੁਤ ਕੁਝ ਲੱਗਦਾ।
ਓਕੇ।
ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਆਪਾਂ ਸਾਰੀ 'ਚ। ਆ ਪੀਲਾਪਨ ਚੱਕ ਦੇਣਾ ਹੁਣ ਇਹਨੇ, ਦੇਖੋ।
ਇਹ ਵੀ ਇਹੋ ਜਿਹੀ ਉਹਦੀ ਘਸਾ ਘਸਾ ਦੇਖੋ ਨਵੀਂ ਬਣ ਗਈ। ਘੱਟੋ ਘੱਟ ਘੰਟਾ ਲੱਗ ਜਾਂਦਾ ਇਹਨੂੰ ਘਸਾਉਂਦੇ ਘਸਾਉਂਦੇ ਘੱਟੋ ਘੱਟ। ਤਾਰ ਦੇ ਤਾਰ ਦੇ ਸਾਰੀ ਸਮਾਰ ਕੇ ਪੀਲਾਪਨ। ਲੋ ਜੀ, ਆਹ ਦੇਖੋ ਪਹਿਲਾਂ ਨਾਲੋਂ ਲਾਈਟ ਕੁਛ ਸਾਫ਼ ਹੋ ਗਈ, ਜਿਹੜੀ ਜਮਾਂ ਹੀ ਪੀਲੀ ਸੀ ਆ। ਹੁਣ ਦੇਖਿਓ ਨਵੀਂ ਬਣ ਜਾਣੀ ਆ ਇਹ ਜਮਾਂ ਹੀ। ਜੇ ਕਿਸੇ ਨੇ ਵੀ ਕਰਾਉਣੀ ਹੋਈ, ਹਰੇਕ ਗੱਡੀ ਦੀ ਪੁਰਾਣੀ ਹੋ ਜਾਂਦੀ ਹੈ ਗੱਡੀ, ਪੰਜ ਦਸ ਸਾਲ ਹੋਏ ਜਾਂਦੀ ਹੈ ਪੀਲੀ, ਤਾਂ ਜ਼ਰੂਰ ਕਰਾਇਓ ਜੀ, ਨਵੀਂ ਬਣ ਜੂਗੀ। ਕਈ ਗੱਡੀਆਂ ਦੀ ਲਾਈਟ ਬਹੁਤ ਮਹਿੰਗੀ ਹੁੰਦੀ ਆ, ਪੰਜ ਪੰਜ ਹਜ਼ਾਰ ਦੀ ਵੀ ਹੁੰਦੀ ਹੈ, ਪੰਜ ਸੱਤ ਸੌ ਹਜ਼ਾਰ ਰੁਪਏ ਦਾ ਖਰਚਾ ਸਾਰਾ ਗੱਡੀ ਦੇ ਹਿਸਾਬ ਨਾਲ ਆ। ਵੈਸੇ ਨਵੀਂ ਬਣ ਜਾਣੀ ਆ, ਦੇਖਿਓ ਹੁਣ ਲਾਈਟ। ਮੁੰਡਾ ਮਾਰਨ ਲੱਗਿਆ ਕੰਪਾਊਂਡ ਇਹਦੇ ਤੇ। ਲੋ ਜੀ ਦੇਖੋ, ਇਹ ਉਹੀ ਲਾਈਟ ਹੈ ਜਿਹੜੀ ਜਮਾਂ ਹੀ ਪੀਲੀ ਸੀ ਆਟੋ ਦਾ। ਉਹੀ, ਕਿਸੇ ਨੂੰ ਐ ਨਾ ਨਾ ਲੱਗੇ ਵੀ ਹੋਰ ਲਾਈਟ ਦਿਖਾਤੀ ਚੱਕ ਕੇ, ਉਹੀ ਲਾਈਟ ਆ ਇਹ। ਸਕੋਰਪੀਓ ਦੀ ਲਾਈਟ ਆ ਇਹ, ਪੁਰਾਣੇ ਮਾਡਲ ਦੀ। ਕੋਈ ਵੀ ਗੱਡੀ ਦੀ ਹੋਵੇ, ਹਰੇਕ ਗੱਡੀ ਦੀ ਨਵੀਂ ਬਣ ਜਾਂਦੀ ਆ। ਆਹ ਦੇਖੋ ਕਿੰਨੀ ਪੀਲੀ ਸੀਗੀ ਪਹਿਲਾਂ ਵਾਲੀ, ਬੈਕ ਕਰਕੇ ਵੀਡੀਓ ਦੇਖਿਓ ਕਿੰਨੀ ਪੀਲੀ ਸੀ, ਹੁਣ ਦੇਖੋ ਕਿੰਨੀ ਸਾਫ਼ ਹੋ ਗਈ, ਨਵੀਂ ਬਣ ਗਈ ਇਹ ਜੀ। ਹਾਂਜੀ, ਹੁਣ ਤੁਹਾਨੂੰ ਦੱਸਾਂਗੇ ਵੀਰ ਦਾ ਐਡਰੈਸ। ਲਾਈਟਾਂ ਦੀ ਤਾਂ ਸੇਲ ਲਾਈ ਹੋਈ ਹੈ ਵੀਰ ਨੇ, ਪੁਰਾਣੀਆਂ ਲਾਈਟਾਂ ਅੱਧ ਰੇਟ ਤੋਂ ਵੀ ਘੱਟ ਹਰੇਕ ਗੱਡੀ ਦੀ। ਨਾਲੇ ਵੀਰ ਦਾ ਐਡਰੈਸ ਹੈਗਾ ਇਹ ਦਾਣਾ ਮੰਡੀ ਦੇ ਸਾਹਮਣੇ ਲਿਬੜਾ ਮਾਰਕੀਟ ਆ, ਅਠਾਰਾਂ ਨੰਬਰ ਦੁਕਾਨ ਆ। ਜਿਹੜੀ ਮਰਜ਼ੀ ਗੱਡੀ ਦੀ ਲਾਈਟ ਹੋਵੇ, ਸਾਈਡ ਗਲਾਸ ਹੋਵੇ, ਜਦੋਂ ਮਰਜ਼ੀ ਆ ਕੇ ਲੈ ਜਾਓ। ਅੱਧ ਰੇਟ ਤੋਂ ਵੀ ਘੱਟ ਦੇ ਦੂਗਾ, ਕਹਿੰਦਾ ਮੈਂ ਅੱਧ ਰੇਟ ਤੋਂ ਵੀ ਘੱਟ ਮਿਲ ਜੂਗੀ, ਆਧੇ ਰੇਟ ਸੇ ਵੀ ਕਮ ਦੇ ਦੂਗਾ, ਅੱਧੇ ਰੇਟ ਤੋਂ ਵੀ ਘੱਟ, ਜਦੋਂ ਮਰਜ਼ੀ ਲੈ ਜਾਓ ਆ ਕੇ। ਹਰੇਕ ਗੱਡੀ ਦੀ ਪਈ ਆ, back light, head light, side glass, ਹਰੇਕ ਚੀਜ਼ ਮਿਲ ਜੂਗੀ। ਤੇ ਤੇ ਬੰਪਰ ਦੀ ਰਿਪੇਅਰ ਵੀ ਕਰਦਾ। ਬੰਪਰ ਚਾਹੇ ਅੱਧਾ ਟੁੱਟਿਆ ਲਿਆ ਦਿਓ ਇਹਨੂੰ, ਅੱਧਾ ਟੁੱਟਿਆ ਹੋਇਆ ਉਹ ਵੀ ਜੋੜ ਦੂਗਾ। ਜਿਵੇਂ ਟੁੱਟ ਜਾਂਦਾ, ਕੁੱਤਾ ਲੱਗਦਾ, ਤੇੜ ਆ ਜਾਂਦੀ ਆ, ਉਹ ਜੁੜ ਜਾਂਦਾ ਹੁੰਦਾ ਬੰਪਰ। ਨਾਲੇ ਰੀਜਨਲ ਦਾ ਰੀਜਨਲ ਰਹਿ ਜਾਂਦਾ ਹੈ ਬੰਪਰ ਉਹ, ਨਾਲੇ ਬੰਦਾ ਪੇਂਟ ਕਰਾ ਲੈਂਦਾ। ਅੱਧਾ ਟੁੱਟਿਆ ਹੋਇਆ ਬੰਪਰ ਵੀ ਜੋੜ ਦੂਗਾ ਇਹ। ਆਹ ਦਾਣਾ ਮੰਡੀ ਦੇ ਸਾਹਮਣੇ ਲਿਬੜਾ ਮਾਰਕੀਟ ਆ, ਲਿਬੜਾ ਮਾਰਕੀਟ ਦੇ ਵਿੱਚ ਅਠਾਰਾਂ ਨੰਬਰ ਦੁਕਾਨ ਆ, ਜਿਹਨੂੰ ਮਰਜ਼ੀ ਪੁੱਛ ਕੇ ਆ ਜਿਓ। ਨਾਲੇ ਘੱਟ।
ਆਹ ਦੇਖੋ ਸਾਈਡ ਗਲਾਸ ਦੇ ਕਵਰ, ਜਿਵੇਂ ਗੱਡੀ ਲੱਗਦੀ ਹੈ ਸਾਈਡ ਗਲਾਸ ਦੇ ਕਵਰ ਗਿਰ ਜਾਂਦੇ ਨੇ। ਗਰਾ ਲਾਇਆ ਹੋਇਆ ਇਹਨੇ ਹਰੇਕ ਗੱਡੀ ਦੇ ਸਾਈਡ ਗਲਾਸ ਦੇ ਕਵਰਾਂ ਦਾ। ਤੇ ਸਬਸਕ੍ਰਾਈਬ ਲਾਈਕ ਜ਼ਰੂਰ ਕਰੋ, ਹੋਰ ਨਵੀਆਂ ਨਵੀਆਂ ਵੀਡੀਓ ਲੈ ਕੇ ਆਵਾਂਗੇ ਆਪਾਂ ਤੁਹਾਡੇ।